ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਰਾਮਟੈਕਸ ਬ੍ਰਾਂਡ ਦੇ ਉੱਪਰ ਲੇਸਸ ਵਾਲੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ। ਇਹ ਵਾਲੇ ਜਿਹੜੇ ਸੂਟ ਹੋਣਗੇ, ਪਿਓਰ ਰਾਮਟੈਕਸ ਦਾ ਸਟੱਫ ਰਹੇਗਾ ਔਰ ਜਿਸ ਦੇ ਫਰੰਟ ਦੇ ਉੱਪਰ ਜਿਹੜਾ ਹੈਗਾ ਉਹ ਵਰਕ ਵੀ ਰਹਿਣ ਵਾਲਾ, ਪਲੱਸ ਲੇਸਸ ਲਗਾ ਕੇ ਹੈਗਾ ਜਿਹੜਾ ਇਸ ਨੂੰ ਡੈਕੋਰੇਟ ਕੀਤਾ ਗਿਆ। ਪੈਚਸ ਵੀ ਲਗਾ ਕੇ ਜਿਹੜੀਆਂ ਲੈਸਸ ਲਗਾਈਆਂ ਗਈਆਂ ਨੇ। ਪਿਓਰ ਚਨੌਨ ਦਾ ਦੁਪੱਟਾ ਹੋਏਗਾ ਔਰ ਸੈਲਫ ਪ੍ਰਿੰਟ ਬਾਟਮ ਹੋਏਗੀ। ਪ੍ਰਾਈਸ ਰਹੇਗਾ 2299 ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਇਹ ਵਾਲੇ ਜਿਹੜੇ ਸੂਟ ਹੋਣਗੇ, ਪਿਓਰ ਕਾਟਨ ਦਾ ਸਟੱਫ ਹੋਏਗਾ ਤੇ ਨਾਲ ਮਸਲੀਨ ਕਾਟਨ ਦਾ ਦੁਪੱਟਾ ਰਹਿਣ ਵਾਲਾ। ਪੂਰਾ ਲੇਸਸ ਲਗਾ ਕੇ ਜਿਹੜਾ ਫਰੰਟ ਹੈਗਾ ਉਹ ਡੈਕੋਰੇਟ ਕੀਤਾ ਗਿਆ। ਇਸ ਦੇ ਵਿੱਚ ਆਪਾਂ ਨੇ ਚਾਰ ਕਲਰ ਹੀ ਰੈਡੀ ਕੀਤੇ ਹੋਏ ਨੇ। ਔਰ ਇਹ ਵਾਲੇ ਜਿਹੜੇ ਸੂਟ ਹੋਣਗੇ, ਇਹ ਵੀ ਪਿਓਰ ਰਾਮਟੈਕਸ ਦਾ ਸਟੱਫ ਹੋਏਗਾ, ਜਿਸ ਦੇ ਫਰੰਟ ਦੇ ਉੱਪਰ ਹੈਗਾ ਲੇਸਸ ਲਗਾ ਕੇ ਇਸ ਨੂੰ ਡੈਕੋਰੇਟ ਕੀਤਾ ਗਿਆ, ਪਲੱਸ ਨੀਚੇ ਔਰ ਘੇਰੇ ਔਰ ਦੋ ਪੈਨਲਸ ਬਣਾਏ ਗਏ ਆ ਔਰ ਬਾਜ਼ੂ ਦੇ ਉੱਪਰ ਵੀ ਹੈਗਾ ਆ ਜਿਹੜਾ ਉਹ ਲੇਸਸ ਲਗਾ ਕੇ ਡੈਕੋਰੇਟ ਕੀਤਾ। ਬਾਟਮ ਦੇ ਉੱਪਰ ਵਰਕ ਰਹਿਣ ਵਾਲਾ ਔਰ ਨਾਲ ਜਿਹੜਾ ਹੋਏਗਾ ਦੁਪੱਟਾ ਡਿਜੀਟਲ ਪ੍ਰਿੰਟ ਦਾ ਹੋਏਗਾ, ਖੁੱਲ੍ਹਾ ਡੁੱਲਾ ਦੁਪੱਟਾ ਹੋਏਗਾ। ਪ੍ਰਾਈਸ ਰਹੇਗਾ 1750 ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਇਹਨਾਂ ਦੇ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਹੈਗੀ ਉਹ ਮਿਲ ਜਾਏਗੀ। ਔਰ ਇਹ ਵਾਲੇ ਸੂਟ ਹੋਣਗੇ ਜਿਹੜੇ ਵੀ, ਇਹ ਵੀ ਪਿਓਰ ਜਿਹੜਾ ਹੋਏਗਾ ਸਟੱਫ ਕਾਟਨ ਦਾ ਹੋਏਗਾ, ਰਾਮਟੈਕਸ ਬ੍ਰਾਂਡ ਦਾ ਹੋਏਗਾ ਔਰ ਜਿਸ ਤੇ ਸ਼ਰਟ ਦੇ ਉੱਪਰ ਹੈਗਾ ਜਿਹੜਾ ਉਹ ਥ੍ਰੈਡ ਵਰਕ ਕੀਤਾ ਗਿਆ ਤੇ ਨਾਲ ਪਿਓਰ ਚਨੌਨ ਦਾ ਦੁਪੱਟਾ ਹੋਏਗਾ ਔਰ ਦੁਪੱਟੇ ਦੇ ਉੱਪਰ ਹੈਗਾ ਜਿਹੜਾ ਸੇਮ ਐਜ਼ ਅ ਵਰਕ ਕੀਤਾ ਗਿਆ, ਨਾਲ ਪਲੇਨ ਬਾਟਮ ਹੋਏਗੀ। ਔਰ ਇਹ ਵਾਲੇ ਸੂਟ ਹੋਣਗੇ ਵੀ ਪਿਓਰ ਰਾਮਟੈਕਸ ਦੇ ਉੱਪਰ ਰਹਿਣ ਵਾਲੇ ਹੈਗੇ ਆ। ਡਿਜ਼ਾਈਨਿੰਗ ਸਭ ਦੀ ਵੱਖਰੀ ਹੋਏਗੀ, ਥ੍ਰੈਡ ਵਰਕ ਹੋਏਗਾ, ਪਲੱਸ ਲੇਸਸ ਲਗਾ ਕੇ ਡੈਕੋਰੇਟ ਕੀਤਾ ਗਿਆ ਤੇ ਨਾਲ ਪਿਓਰ ਚਨੌਨ ਦਾ ਦੁਪੱਟਾ ਹੋਏਗਾ। ਪ੍ਰਾਈਸ ਰਹੇਗਾ 2095 ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਇਹ ਵਾਲੇ ਸੂਟ ਵੀ ਹੋਣਗੇ ਜਿਹੜੇ ਲੇਸਸ ਲਗਾ ਕੇ ਔਰ ਪਲੱਸ ਪੋਟਲੀ ਬਟਨ ਲਗਾ ਕੇ ਜਿਹੜਾ ਸ਼ਰਟ ਨੂੰ ਜਿਹੜਾ ਹੈਗਾ ਉਹ ਡਿਜ਼ਾਈਨਰ ਬਣਾਇਆ ਗਿਆ ਹੈਗਾ ਤੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਹੋਏਗਾ, ਪਲੇਨ ਬਾਟਮ ਹੋਏਗੀ। ਪ੍ਰਾਈਸ ਰਹੇਗਾ 2095 ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਇਹ ਵਾਲੇ ਸੂਟ ਹੋਣਗੇ ਵੀ ਪਿਓਰ ਰਾਮਟੈਕਸ ਬ੍ਰਾਂਡ ਦਾ ਹੋਏਗਾ, ਰਾਮਟੈਕਸ ਬ੍ਰਾਂਡ ਦਾ ਸਟੱਫ ਹੋਏਗਾ, ਪਿਓਰ ਕਾਟਨ ਰਹਿਣ ਵਾਲੀ ਹੈਗੀ ਹੈ ਔਰ ਜਿਸ ਦੇ ਘੇਰੇ ਦੇ ਉੱਪਰ ਪਲੱਸ ਪੈਨਲਸ ਔਰ ਬਾਜ਼ੂ ਦੇ ਉੱਪਰ ਹੈਗਾ ਜਿਹੜਾ ਲੇਸਸ ਲਗਾ ਕੇ ਡੈਕੋਰੇਟ ਕੀਤਾ ਗਿਆ ਹੈਗਾ, ਪਲੱਸ ਘੇਰੇ ਦੇ ਉੱਪਰ ਵਰਕ ਵੀ ਰਹਿਣ ਵਾਲਾ ਤੇ ਨਾਲ ਪ੍ਰਿੰਟਡ ਡਿਜੀਟਲ ਪ੍ਰਿੰਟਡ ਦੁਪੱਟਾ ਹੋਏਗਾ ਵਿਦ ਲੇਸ ਔਰ ਪਲੇਨ ਬਾਟਮ ਹੋਏਗੀ। 2299 ਇਹਨਾਂ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਇਹ ਵਾਲੇ ਜਿਹੜੇ ਸੂਟ ਹੋਣਗੇ, ਇਹ ਵੀ ਪਿਓਰ ਕਾਟਨ ਦੇ ਉੱਪਰ ਰਾਮਟੈਕਸ ਦਾ ਬ੍ਰਾਂਡ ਹੋਏਗਾ। ਪਿਓਰ ਚਨੌਨ ਦੇ ਦੁਪੱਟੇ ਰਹਿਣ ਵਾਲੇ ਹੈਗੇ ਆ ਇਹਨਾਂ ਦੇ ਨਾਲ ਔਰ ਲੇਸਸ ਲਗਾਈ ਗਈ ਹੈਗੀਆਂ ਇਹਦੇ, ਪਲੱਸ ਡਿਜੀਟਲ ਪ੍ਰਿੰਟ ਦਾ ਜਿਹੜਾ ਹੈਗਾ ਇਹ ਸੂਟ ਰਹਿਣ ਵਾਲਾ ਹੋਏਗਾ ਔਰ ਇਹਨਾਂ ਦਾ ਜਿਹੜਾ ਪ੍ਰਾਈਸ ਹੋਏਗਾ 1980 ਰੁਪਏ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਔਰ ਇਹ ਵਾਲਾ ਜਿਹੜਾ ਸੂਟ ਹੋਏਗਾ ਮਸਲੀਨ ਕਾਟਨ ਦਾ ਹੋਏਗਾ, ਜਿਸ ਦੇ ਫਰੰਟ ਦੇ ਉੱਪਰ same as a reference picture ਰਹਿਣ ਵਾਲਾ ਹੈਗਾ ਹੈ ਤੇ ਬਾਟਮ ਦੇ ਉੱਪਰ ਵਰਕ ਹੋਏਗਾ। ਪ੍ਰਾਈਸ ਰਹੇਗਾ 698 ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਇਹ ਵਾਲੇ ਜਿਹੜੇ ਸੂਟ ਹੋਣਗੇ, ਇਹ ਹਬੋਕਾ ਕਾਟਨ ਦੀ ਹੋਏਗੀ, ਹਬੋਕਾ ਕਾਟਨ ਹੋਏਗੀ, ਚਿਕਨਕਾਰੀ ਰਹਿਣ ਵਾਲਾ ਸਾਰਾ ਸੂਟ ਹੋਏਗਾ। ਤੁਸੀਂ ਇਕੱਲੀ ਸ਼ਰਟ ਵੀ ਬਾਏ ਕਰ ਸਕਦੇ ਹੋ ਔਰ ਪੂਰਾ ਜਿਹੜਾ ਹੈਗਾ ਸੂਟ ਵੀ ਬਾਈ ਕਰ ਸਕਦੇ ਹੋ। ਪ੍ਰਾਈਸ ਹੋਏਗਾ 499 ਰੁਪਏ ਪਰ ਮੀਟਰ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਮਿਲ ਜਾਏਗੀ। ਤੁਸੀਂ ਕਿੰਨਾ ਵੀ ਆਪਣੀ ਚੁਆਇਸ ਅਕੋਰਡਿੰਗ ਇਹ ਸਟੱਫ ਬਾਈ ਕਰ ਸਕਦੇ ਹੈਗੇ ਹੋ। ਬਹੁਤ ਹੀ ਜ਼ਿਆਦਾ।